ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਹਾਂ ਤੂੰ ਪ੍ਰਧਾਨ ਸੈਵੀ ਪ੍ਰਧਾਨ, ਹਾਂ ਲੈ ਸਾਈਕਲ ਨੂੰ ਗਲੀਸ ਕਰਨ ਲੱਗਿਆ।
ਚੈਨ ਹੋ ਰਹੀ ਆ ਟਾਈਟ।
ਕਦੇ ਸੋ ਤੂੰ ਮੋਟਰਸਾਈਕਲ ਦੀ ਚੈਨ ਟਾਈਟ ਕਰਦੇ, ਕਦੇ ਸਕੂਟਰੀ ਦੀ।
ਮੇਰਾ ਮੋਟਰਸਾਈਕਲ ਦੇ ਤਿੰਨ ਹਜ਼ਾਰ।
ਸੈਵੀ ਪ੍ਰਧਾਨ ਦੇਖੀਏ ਇੱਧਰ, ਇਹਨਾਂ ਮੈਨੂੰ ਤਾਂ ਜਮੀ ਨਹੀਂ ਆਏ ਲੱਗਦਾ, ਮੈਂ ਸਭ ਭੁੱਖੀਆਂ ਨੇ ਜਾਂਦੇ ਟੱਬ ਤੇ ਖੋਲ ਕੇ ਨਹੀਂ ਲਾਉਂਦੇ। ਆ ਕੱਟੀ ਨੂੰ ਤਾਂ ਇੱਧਰ ਕਰਦੀ ਹੁਣ।
ਉੱਥੇ ਆ ਵੀ ਆਪਣੀ ਮਰਜ਼ੀ ਨਾਲ ਉੱਠ ਜਾਂਦੀ।
ਹੋਰ ਆ ਇੱਥੇ ਬਾਲਟੀਆਂ ਨਾਲੋਂ ਉਹ ਕਰ ਰੱਖਿਆ, ਮੈਂ ਕਿੰਨੀ ਕੁ ਖੇਚਲਾ ਹੁੰਦੀ ਹੈਗੀ, ਪਾਣੀ ਪਿਆਉਂਦੇ ਨਹੀਂ ਇਹਨਾਂ ਨੂੰ। ਮੈਂ ਤਾਂ ਲਾਇਆ ਹੀ ਫੜਾਇਆ ਹੀ ਉਹਨੂੰ ਪਾਰਸਲ, ਉਹ ਕਹਿੰਦਾ ਜਾਊਗਾ ਜੀ ਕੱਲ੍ਹ ਨੂੰ ਤਾਂ ਇਹ ਦਿੱਲੀ ਪਹੁੰਚ ਜੂ ਕਹਿੰਦਾ।
ਉਹ ਕਹਿੰਦਾ ਕੱਲ ਨੂੰ ਹੀ ਜਾਊ ਮੈਨੂੰ ਤਾਂ ਕਹਿੰਦਾ।
ਹੂੰ ਉਹਨੇ ਤਾਂ ਫਿਰ ਕਹਿਣਾ ਹੀ ਸੀ ਹੁਣ।
ਕਿੰਨੇ ਪੈਸੇ ਲੈਤੇ ਨੇ?
ਉਹਨੇ ਲੈ ਲਿਆ ਅੱਠ ਹਜ਼ਾਰ।
ਫੇਰ ਇਹਦੇ ਕਿੰਨਾ ਇਹਨੇ ਆਏ ਵੀ ਉਹਦਾ ਸੌ ਦੋ ਸੌ ਘੱਟ ਆ।
ਹੂੰ ਹੂੰ ਮਰੀ ਜਾਂਦੇ ਨੇ ਉਹ। ਫਿਰ ਆਇਆ ਵੀ ਬਾਕੀ ਇਹ ਡੀ ਐਚ ਐਲ ਵਾਲਾ ਛੇਤੀ ਵਗ ਜਾਂਦਾ ਹੈ, ਬਾਕੀ ਇਹਦੇ ਚ ਕਾਹੂ ਨਹੀਂ ਹੈਗੀ। ਲੈ ਮੋਟਰਸਾਈਕਲ ਦੀ ਤਾਂ ਕੱਢਤੀ ਕਰਦਾ।
ਸਾਰਾ ਤਿੰਨ ਹਜ਼ਾਰ ਲੱਗ ਗਿਆ।
ਤਿੰਨ ਹਜ਼ਾਰ ਲੱਗਿਆ ਕਿਹਦੇ ਵਾਲਾ? ਕਿਹਦੇ ਵਾਲਾ ਲੱਗਿਆ? ਤੇਰੇ ਵਾਲਾ ਕੋਈ ਨਹੀਂ ਲੱਗਿਆ, ਜਿਹੜਾ ਪਰਸੋਂ ਮੇਰੇ ਵਾਲਾ ਆਇਆ ਸੀ ਉਹ ਲੱਗਿਆ ਲੱਗਦਾ।
ਪਰਸੋਂ ਵਾਲਾ ਜਿਹੜਾ
ਆਥਣੇ ਤੇਰੇ ਖਾ ਮੇਰੇ ਫੋਨ 'ਚ ਪਿਆ ਨਹੀਂ ਤੀ ਪਏ ਨੇ ਉਹ ਕਾਵਰ ਕੋਵਰ ਨਵਾਂ ਪਵਾ ਲਿਆ ਹੈ।
ਉਹਦਾ ਉਹਦਾ ਪਏ ਨੇ। ਇਹਦਾ ਸਟੈਡੀ ਵਾਲੇ ਚ ਘੱਟ ਸੀ।
ਬਸ
ਕਾਵਰ ਪੈ ਗਿਆ, ਸਾਰਾ ਪੈ ਗਿਆ, ਬੈਟਰੀ ਪੈ ਗਈ।
ਗੱਲ ਬਣਾਤੀ ਸਕੂਟਰੀ ਦੀ ਤਾਂ, ਮੋਟਰਸਾਈਕਲ ਦੀ ਤਾਂ।
ਹਰ ਇੱਕ ਚੀਜ਼ ਰਹਿ ਗਈ, ਬੈਟਰੀ ਪੈ ਗਈ ਬੱਚਾ ਨਵੀਂ।
ਹੁਣ ਹੁਣ ਕੀ ਰਹਿ ਗਿਆ?
ਉਹ ਆ
ਮੈਂ ਤਾਂ ਹੁਣ ਝਾਕੀਆਂ ਗੱਡੀ ਕਣੀ। ਸਰਵਿਸ ਵੀ ਕਰਾ ਲਿਆ ਇਹਦੀ, ਖਰਾਬ ਵੀ ਬਾਹਲਾ ਕਰ ਰੱਖਿਆ ਤੇ ਤਾਂ। ਤੂੰ ਤਾਂ ਊਂ ਹੀ ਇਹਦਾ ਖੋਰ ਬਣਾਈ ਰੱਖਦਾ। ਜਿੰਨਾ ਹੌਲੀ ਇਹ ਤੁਰਦਾ ਉਨੀ ਚਿਰ ਉਨੇ ਚਿਰ ਚ ਤਾਂ ਮੈਂ ਤੁਰ ਕੇ ਸੁਨਾਮ ਵਗ ਜਾ।
ਫਿਰ ਹੁਣ ਹੋ ਗਿਆ ਠੀਕ।
ਸਮਾਈ ਵੀ ਰੱਖਿਆ ਕਰੋ ਨਾ। ਹੁਣ ਸਕੂਟਰੀ ਤੇ ਲਾਉਣ ਵਾਲੇ ਨੇ,
ਹਾਂ, ਇਹਦੇ ਵੀ ਲਾਉਣ ਵਾਲੀ ਸੀ।
ਇਹ ਤੇ ਵੀ ਲਾਉਣ ਵਾਲਾ ਦੋ ਤਿੰਨ।
ਇਹਦੇ ਵੀ ਉਹਦੀ ਕਰਾਈ ਹੋਈ ਆ ਬਸ।
ਹਾਂ ਇਕੱਠਿਆਂ ਦੀ ਕਰਾਈ ਤੀ, ਦੋ ਤਿੰਨ ਹਜ਼ਾਰ ਰੁਪਈਆ ਇਹ ਤੇ ਲਾ ਦੇ ਚੱਲ।
ਇੱਕ ਮਿੰਟ ਮੈਂ ਠਹਿਰ ਕੇ ਕਰੂੰ।
ਹਾਂ ਲਓ ਜੀ, ਹੁਣ ਆਪਾਂ ਤੁਹਾਨੂੰ ਰਸੋਈ ਦਾ ਹਾਲ ਦਿਖਾਉਂਦੇ ਹਾਂ। ਸਾਢੇ ਛੇ ਹੋ ਗਏ, ਹਜੇ ਸਾਡੇ ਕੋਈ ਸਬਜ਼ੀ ਪਾਣੀ ਨਹੀਂ ਤੁਸੀਂ ਕਹੋਗੇ। ਆ ਬੱਚਿਆਂ ਨੂੰ ਬਸ ਸੇਬ ਤੇ ਮ- ਲਿਆਂਦੇ ਤੀ, ਮਾਮੇ ਨੇ ਚੀਕੂ ਮੰਗਾਏ ਤੇ ਤੇ ਰਸੋਈ ਵਿਚਾਰੇ ਮਾਮੇ ਨੇ ਸਾਫ਼ ਕਰਤੀ। ਬੱਲੇ ਹਾਂ ਹਾਂ ਸੂਟਾਂ ਵਾਲਾ ਭਾਈ ਆ ਗਿਆ ਸੇਲ ਲਈ ਬੈਠਾ, ਮੋਟਰਸਾਈਕਲ ਦੀ ਚਾਂਦੀ ਬਣਾ ਲਿਆ ਮੈਂ ਤਾਂ।
ਆਈ ਦੀ ਚੁੰਨੀ ਤਾਂ ਨਹੀਂ
ਨਹੀਂ ਇਹ ਮੈਨੂੰ ਲੱਗਦਾ ਬਿਨਾਂ ਚੁੰਨੀ ਤੋਂ ਹੀ ਆ। ਹਾਂ ਬਿਨਾਂ ਦੁਪੱਟੇ ਤੋਂ ਹੀ ਆ। ਦੇਖੀ ਲੈ ਹੁਣ ਪਾ ਇਹਨਾਂ ਨੂੰ।
ਆਹ ਤਿੰਨ ਸੌ ਦੀ, ਆਹ ਚਾਰ ਸੌ ਸੋਹਣੀ ਨੇ।
ਚੌਥੀ ਸਲਵਾਰ ਹੈ ਇਹਨਾਂ ਦੀ, ਇੰਨੀਆਂ ਚਾਰ ਚੀਜ਼ਾਂ ਨੇ।
ਇਹਨਾਂ ਦੀਆਂ ਤਾਂ ਹਜੇ ਚੁੰਨੀਆਂ ਗਈਆਂ ਹੋਈਆਂ ਨੇ ਡਾਈ ਹੁਣ। ਇਹਨਾਂ ਦੇ ਤਿੰਨ ਸੂਟ ਸੀਗੇ, ਇੱਕ ਇਹਨਾਂ ਦਾ ਮਾਸਟਰਡ ਉੱਥੇ ਆ ਡਾਈ ਵਾਲੇ ਨੂੰ ਦਿੱਤਾ ਹੋਇਆ ਹੈ। ਆਹ ਪਿਆ ਰਿਮੋਟ ਤੇ ਆਹ ਹਾਂ ਦੋਨਾਂ ਦੇ ਇੱਕ ਨੇ ਵੀ ਲਿਫਾਫੇ 'ਚ ਪਾ ਕੇ ਇੱਥੇ ਧਰ ਦੇ ਅਜੇ ਇਹਨਾਂ ਦਾ ਹੋਰ ਕਰਨੀ ਆ। ਆਹ ਕੱਲੀ
ਫਿਰ ਆ ਇੱਕ ਚ ਹੀ ਨਾ ਕਰ ਦਾਂਗੇ ਬਾਈ।
ਫਿਰ ਇੱਕ ਚ ਕਰਦੇ, ਮੈਂ ਤੈਨੂੰ ਕਿਹਾ ਤਾਂ ਹੈਗਾ ਕਿ ਮੈਂ ਇਕੱਠੇ ਦੋਨਾਂ ਦੀ ਨੇ ਉਹ।
ਹਾਂ,
ਆਹ ਵੀ ਅੱਡ ਹੈ, ਆਹ ਅੱਡ ਹੈ, ਇਹਨਾਂ ਦੇ ਡਰੈਸ ਲਿਖ ਲਾਂਗੇ ਹੱਥ ਨੇ। ਆਹ ਵੀ ਇਹਨਾਂ ਦੀ ਨੇ ਨਾ, ਆਹ ਚੁੰਨੀਆਂ ਨੇ, ਹਾਂ ਦੋ ਆਹ ਦੋ ਇਹਨਾਂ ਦੇ ਤੇ ਆਹ ਇਹਦੀ ਚੁੰਨੀ ਹੈ ਉਹਨਾਂ ਦੇ ਨੇ ਬਲਜੀਤ ਕੈਨੇਡਾ ਦੇ ਹਨਾ। ਆਹ ਵੀ ਅੱਡ ਪਾਰਸਲ ਵਾਲੇ ਆ, ਆਹ ਵੀ ਪਾਰਸਲ ਵਾਲਾ ਹੈ,
ਆ ਦੋ ਨੇ,
ਆਹ ਵੀ ਪਾਰਸਲ ਠੀਕ ਹੈ, ਆਹ ਵੀ ਪਾਰਸਲ ਵਾਲਾ ਹੀ ਆ। ਇਹਨੂੰ ਵੀ ਲਿਫਾਫੇ 'ਚ ਪਾ ਸਵੇਰੇ ਫਿਰ ਲਿਫਾਫਿਆਂ 'ਚ ਪਾਏ ਸਾਹਮਣੇ ਦੀਂਦੇ ਨੇ ਪੈਰਾਂ 'ਚ ਪਾ ਦਿੰਦੇ।
ਆ ਦੋ ਇੱਕ ਚ ਨੇ।
ਹਾਂ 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 ਰਸਤੇ ਤੇ ਹੈ, ਠੀਕ ਹੈ। ਇਹਦੀ ਤਾਂ ਉਹ ਦੇਣੀ ਹੈ ਲੈਸ ਲਾਉਣੀ। ਠੀਕ ਹੈ, ਇਹਦੇ ਨਾਲ ਦਾ ਤੀ ਮੈਚਿੰਗ ਸ਼ਰਟ ਇਹਦੀ ਇਹ 'ਚ
ਕਿਹੜੇ ਚ?
ਇਹਦੀ ਜਿਹੜੇ ਦੀ ਮੈਂ ਚੁੰਨੀ ਡਾਈ ਕਰਨੀ ਮੈਚਿੰਗ। ਇਹ ਤਾਂ ਉਹਨਾਂ ਦੇ ਨੇ ਜਖੇਪੇ ਵਾਲੇ ਨੇ, ਉਹ ਪਰਾਂ ਨੇ ਖੜੀ।
ਅੱਛਾ ਅੱਛਾ।
ਇਹਦੀ ਸਲਵਾਰ ਲਾ ਦੇ, ਇਹ ਤਾਂ ਲੈ ਕੇ ਜਾਣੇ ਨੇ ਉਹ ਕਰਨ ਨੂੰ ਅਸੀਂ ਆਹ ਪਏ ਨੇ ਹਜੇ।
ਆਹ ਵੀ ਉਹਦੀ ਨੇ।
ਇਹ ਤਾਂ ਉਹਦੀ ਨੇ ਬਸ, ਠੀਕ ਹੈ। ਕੁਲਦੀਪ ਵਾਲੀ ਦੇ ਇਹਨਾਂ ਦੀ ਨੇ ਆਹ ਜਿਹੜੀ ਚੁੰਨੀਆਂ ਡਾਈ ਕਰਨ ਵਾਲੀਆਂ ਰਹਿੰਦੀਆਂ ਨੇ ਬਸ। ਆਹ ਵੀ ਚੁੰਨੀ ਡਾਈ ਕਰਨੀ ਹੈ।
ਆ ਆ ਬਸ ਆ ਠੀਕ ਹੈ।
ਨਹੀਂ ਮੈਚਿੰਗ ਹੈ। ਆਲ ਓਵਰ ਕਿੱਥੇ ਮੈਚਿੰਗ ਹੈ?
ਹਾਂ, ਲਿਫਾਫਾ ਫੜਾਈ ਉਰੇ ਵਿੱਚ ਪਾ।
ਹੈ ਨੀ, ਚੱਕ ਲੈ। ਇਹਦੇ ਨਾਲ ਉਹ ਰਸਤੇ ਦੀ ਸਲਵਾਰ ਲਾ ਦੇ, ਜਿਹੜੀਆਂ ਆਪਾਂ ਉਹਦੇ ਕੱਢੀਆਂ ਨੇ ਦੋ। ਮੈਂ ਤੈਨੂੰ ਕਿਹਾ ਸੀ ਉਧਰ ਹੀ ਰੱਖ ਲਓ ਵੀ ਇਹ ਤਾਂ ਕੰਮ ਆ ਜਾਣਗੀਆਂ ਆਪਣੇ।
ਆ ਇਹਨਾਂ ਚ ਹੋਣਗੀਆਂ ਮੈਨੂੰ ਲੱਗਦਾ ਇਹਨਾਂ ਚ
ਟੰਗੀਆਂ ਨਹੀਂ ਹੋਈਆਂ, ਉਹ
ਹੈ।
ਟੰਗੀਆਂ ਨਹੀਂ ਹੋਈਆਂ। ਮੈਂ ਤੈਨੂੰ ਕਿਹਾ ਸੀ ਮੇਰੀ ਕੁੜਤੀ ਤਾਂ ਲੈ ਲਈ ਸੀ ਕਿਸੇ ਨੇ ਰਸਤੇ ਦੇ ਵਿੱਚ, ਕਹਿੰਦਾ ਦੇ ਦੋ। ਚੱਲ ਪਹਿਲਾਂ ਆਹ ਪਾ ਕੇ ਰੱਖ ਤੂੰ, ਫਿਰ ਉਹ ਕਰ ਲਈ। ਆਪਾਂ ਦਾਲ ਕਾਹਦੀ ਬਣਾਵਾਂਗੇ ਅੱਜ?
ਠੀਕ ਦੇਖ ਲਈ ਤਾਂ ਹੁਣ ਇੱਥੇ ਪਈ।
ਕਹਿੰਦਾ ਤੇਰਾ ਡੈਡੀ ਕਿੱਥੇ ਆ? ਖੇਤ ਸਬਜ਼ੀ ਸੁਬਜ਼ੀ ਹੈਗੀ ਕੋਈ? ਕਿਉਂ ਬਣਾਉਣੀ ਨਹੀਂ? ਕਹਿੰਦਾ ਕਿਉਂ ਖਾਵਾਂਗੇ ਕੀ?
ਆ ਵੀ ਕੱਢ ਹੀ ਦੇ ਇਹਦੇ ਸੂਟ ਮੈਨੂੰ ਲੱਗਦਾ। ਇਹ ਜਸਨਦੀਪ।
ਅੱਛਾ, ਜਿਹੜਾ ਡਾਈ ਜਿਹਾ ਕਰੇ ਕੱਪੜੇ ਵਾਂਗੂ ਸੀਗਾ, ਉਹ ਤਾਂਬੇ ਰੰਗਾ ਜਿਹਾ ਜਿਹੋ ਜਿਹਾ ਉਹ ਪਿਆ ਤੇਰੇ ਮੰਗਾ ਦੇ।
ਨਹੀਂ ਨਹੀਂ, ਇਹਨਾਂ ਨੇ ਕਿਹੜਾ ਨਹੀਂ, ਡਾਈ ਵਾਲਾ ਨਹੀਂ, ਉਹ ਤਾਂ ਪ੍ਰਿੰਟਡ ਸ਼ਰਟ ਹੈ। ਉਹ ਉਧਰੋਂ ਲਿਆਏ ਤੇ ਆਪਾਂ ਕੱਢ ਕੇ ਦੋ ਸਲਵਾਰਾਂ ਉੱਥੇ ਜੇ ਦੇਖੀ ਉਧਰ ਉਹ ਟੇਬਲ ਤੇ, ਮੈਂ ਤੈਨੂੰ ਦੱਸੂ ਫਿਰ।
ਇਹਨਾਂ ਤੇ ਨਹੀਂ ਤੇ ਦੋ ਸਲਵਾਰਾਂ ਮੈਂ ਆ ਤਾਂ ਨਹੀਂ ਇਹਨਾਂ ਚ।
ਉਹ ਤੂੰ ਟੰਗ ਦਿੰਦਾ, ਮੈਨੂੰ ਪਤਾ ਨਹੀਂ ਨਾ।
ਇਹਨਾਂ ਚ ਤਾਂ ਨਹੀਂ ਆ ਤਾਂ ਨਹੀਂ।
ਨਹੀਂ, ਇਹ ਨਹੀਂ ਹੈਗੀ, ਹੋਰ ਆ ਤਾਂ ਉਹ ਚ ਲਾਈਨਾਂ ਜਿਹੀਆਂ ਬਣੀਆਂ ਹੋਈਆਂ ਨੇ।
ਹਾਂ ਤਾਂ ਨਹੀਂ। ਅੱਛਾ ਅੱਛਾ, ਉਹ ਦੂਜਾ।
ਹਾਂ, ਜਿਹੜੀ ਚਾਹੇ ਲਾਈਨਾਂ ਜਿਹੀਆਂ ਬਣੀਆਂ ਹੋਈਆਂ ਨੇ ਉਹ।
ਇਹੋ ਜਿਹਾ ਇਹੋ ਜਿਹਾ ਕਲਰ ਆ।
ਹਾਂ, ਰਸਟ ਕਲਰ ਹੈ ਇਹ, ਭਾਲ ਲਾ ਹੁਣ ਤੂੰ।
ਹਾਂ, ਨਹੀਂ ਪਤਾ
ਚਲੋ ਬਾਅਦ ਚ ਕੋਈ ਨਾ ਫਿਰ ਭਾਲ ਲਾਂਗੇ। ਆਹ ਦੇ ਦੇ ਬਾਲ ਆਈ ਜਿਹੜਾ ਉਹ ਕੰਮੋਂ ਵਾਲੇ ਨਾਲ ਦਾ ਬਲਊਜ਼ ਆ ਪਿਆ ਆ ਪਿਆ।
ਕਿਹੜਾ ਆਹ?
ਹਾਂ, ਇਹ ਨਹੀਂ, ਨਹੀਂ, ਇਹ ਨਹੀਂ, ਇਹਦੇ ਲਵੇ, ਇਹਦੇ ਲਵੇ ਦੇਖਾਂ ਇਹ ਇਹਦਾ ਹੋਰ ਕੀ ਕਰਾਂ। ਇਹ ਦੋਨੇ ਇੱਕ ਚੀਜ਼ ਨੇ ਮੈਨੂੰ ਲੱਗਦਾ, ਦੋਨੇ ਇੱਕ ਚੀਜ਼ ਨੇ।
ਹਾਂ,
ਹਾਂ,
ਨਾ ਇੱਕ ਆ ਇਹ।
ਇੱਕ ਇੱਕ ਉਹ ਸੀ, ਉਹ ਦੂਜਾ ਲਾ ਇੱਧਰ ਮਹਿੰਦੀ ਔਰਗੈਂਜਾ ਕੋਲੇ ਪਿਆ। ਇੱਧਰ ਇੱਧਰ ਮਾਮਾ ਆ ਦੀ ਆ ਦੀ ਇੱਧਰ ਪਿੱਛੇ ਇਹ ਆ ਆ ਆ ਵਿਚਾਲੇ ਵਾਲਾ, ਵਿਚਾਲੇ ਵਾਲਾ।
ਹਾਂ,
ਹਾਂ, ਇਹ ਲਾ
ਨੇਵੀ ਬਲੂ
ਨੇਵੀ ਬਲੂ ਜਿਹਾ। ਤੇ ਇੱਕ ਤੂੰ ਇੱਧਰੋਂ ਲਾ ਦੇ ਆ ਟੈਬੀ ਵਾਲਾ ਪੀਚ ਆ ਤੇ ਪੀਚ ਪੀਚ ਪੀਚ। ਹਾਂ, ਇਹ ਇਹ ਬਾਅਦ ਆ ਜੋਰਜੱਟ ਦਾ ਲਾ ਦੇ, ਉਹ ਪਿਆ ਜਿਹੜਾ ਸਿੱਪੀਆਂ ਵਾਲਾ ਕਹਿੰਦਾ ਸੀ ਚਮਕਦੇ ਵਾਲਾ। ਚਲ, ਇਹਨਾਂ ਦੀ ਆ ਇੱਕ ਸ਼ਰਟ ਹੈ, ਇਹ ਦੇਖਦੇ ਆ, ਇਹਦੇ ਨਾਲ ਸਲਵਾਰ ਲਾ ਦੇ ਹੁਣ ਤੂੰ। ਲੈ ਮੈਂ ਇਹਨੂੰ ਪਾ ਦੀ ਲਿਫਾਫੇ 'ਚ, ਮੈਂ ਵੀਡੀਓ ਫਿਰ। ਓਏ ਚੁੰਨੀ ਕਿੱਥੇ ਫਸ ਗਈ? ਉਹ ਤਾਂ ਸਾਈਕਲ ਨੂੰ ਬਲੀਚ ਕਰਨ ਲੱਗ ਗਿਆ, ਅੱਠ ਵਜੇ ਆ ਜੂ ਉੱਥੇ। ਚਲੋ ਜੀ, ਹੁਣ ਆਪਾਂ ਜਿਹੜੀਆਂ ਭੈਣਾਂ ਦੇ ਕਮੈਂਟ ਆਏ ਨੇ ਵੀ ਤੁਸੀਂ ਸਾਡਾ ਨਾਮ ਬੋਲ ਦਿਓ, ਤੇ ਉਹਨਾਂ ਦੇ ਨਾਮ ਬੋਲਣੇ ਸ਼ੁਰੂ ਕਰਦੇ ਹਾਂ ਜੀ। ਤੇ ਵੀਡੀਓ ਆਪਣੀ ਜ਼ਿਆਦਾ ਲੰਬੀ ਹੋ ਜੂਗੀ ਬਲੌਗ ਤੇ। ਸਾਡੇ ਦੇ ਸਾਢੇ ਛੇ ਹੋ ਗਏ, ਹਜੇ ਅਸੀਂ ਇੱਧਰ ਹੀ ਫਿਰਦੇ ਹਾਂ, ਚੁੱਲ੍ਹੇ ਕਣੀ ਰਸੋਈ ਕਣੀ ਕੋਈ ਨਹੀਂ ਗਿਆ। ਤੇ ਚਲੋ ਜੀ, ਪਹਿਲਾ ਨਾਮ ਹੈਗਾ ਇਹਦੇ ਵਿੱਚ Swaranjit from U S A, thank you ਦੀਦੀ। ਤੇ ਜਿੰਨਾ ਭੈਣਾਂ ਦੇ ਆਪਾਂ ਨਾਮ ਬੋਲੇ ਨੇ ਜੀ, ਉਹਨਾਂ ਨੇ ਕਮੈਂਟ ਕੀਤੇ ਨੇ, ਧੰਨਵਾਦ ਜੀ, thank you ਸਾਰਿਆਂ ਦਾ। ਇਸ ਤੋਂ ਬਾਅਦ ਅਗਲਾ ਨਾਮ ਆਏਗਾ ਜੀ nice blog Sarabjit Kaur from U S A ਤੋਂ, thank you ਦੀਦੀ। ਇਸ ਤੋਂ ਬਾਅਦ ਅਗਲਾ ਹੈਗਾ ਜੀ ਜਸਵਿੰਦਰ ਕੈਨੇਡਾ ਤੋਂ, thank you ਜੀ ਸਾਰਿਆਂ ਦਾ ਧੰਨਵਾਦ।
ਤੇ ਇਸ ਤੋਂ ਬਾਅਦ ਅਗਲਾ ਨਾਮ ਆਏਗਾ ਜੀ ਜਸਨੀਤ ਕੌਰ ਖੰਨੇ ਤੋਂ। ਇਹਨਾਂ ਦੀ ਬੇਟੀ ਦਾ ਨਾਮ ਹੈ ਜਸਨੀਤ ਕੌਰ ਖੰਨੇ ਤੋਂ। ਇਸ ਤੋਂ ਬਾਅਦ ਅਗਲਾ ਨਾਮ ਆਏਗਾ ਜੀ ਸਿੱਧੂ ਮੂਸੇਵਾਲਾ ਫੈਨ ਪੇਜ ਆਈਡੀ ਹੈ। ਇਹ ਕਹਿੰਦੇ ਜੀ thank you Rajwinder, ਮੇਰਾ ਨਾਮ ਲੈ ਦਿਓ, ਹਨਾ। ਤੇ ਇਹਦੀ ਇਹਨਾਂ ਦੀ ਆਈਡੀ ਬੋਲਤੀ ਜੀ, ਇਹਨਾਂ ਨੇ ਨਾਮ ਨਹੀਂ ਦੱਸਿਆ ਹੈਗਾ, ਧੰਨਵਾਦ, ਪਰ ਤੁਸੀਂ ਆਪਣਾ ਨਾਮ ਲਿਖ ਦਿਆ ਕਰੋ ਨੀਚੇ, ਹਨਾ। ਇਸ ਤੋਂ ਬਾਅਦ ਅਗਲਾ ਹੈਗਾ ਜੀ ਸਤਵਿੰਦਰ ਸਤਵਿੰਦਰ ਕੌਰ ਦੁਰਾਹਾ ਤੋਂ, thank you ਜੀ। ਇਸ ਤੋਂ ਬਾਅਦ ਹੈਗਾ ਜੀ ਵੀਰਪਾਲ ਫਰੋਮ ਬੱਲੀਗਾਮ, ਵੀਰਪਾਲ ਕੌਰ ਫਰੋਮ, thank you ਜੀ। ਇਸ ਤੋਂ ਬਾਅਦ ਜਤਿੰਦਰ ਕੌਰ ਮਾਨ। ਅਗਲਾ ਨਾਮ ਆਏਗਾ ਜੀ ਕੁਲਦੀਪ ਸੁੱਖਾ, ਡਿਸਟ੍ਰਿਕਟ ਮੁਕਤਸਰ ਸਾਹਿਬ ਜੀ। ਇਸ ਤੋਂ ਬਾਅਦ ਅਗਲਾ ਨਾਮ ਆਏਗਾ ਜੀ ਸਰਨਜੀਤ ਗਿੱਲ। ਇਸ ਤੋਂ ਨਾਮ ਅਗਲਾ ਆਏਗਾ ਜੀ ਮੰਜੂ ਫਰੋਮ ਲਹਿਰਾ ਗਾਗਾ, thank you ਜੀ, ਸਾਰਿਆਂ ਦਾ ਧੰਨਵਾਦ। ਅਗਲਾ ਨਾਮ ਹੈਗਾ ਜੀ ਕਿਰਨਜੀਤ ਕਰਨ ਕਿਰਨਜੀਤ ਕੌਰ ਹੀਰੋ ਕਲਾਂ ਤੋਜੀ, ਜ਼ਿਲ੍ਹਾ ਮਾਨਸਾ। ਇਹ ਭੈਣ ਦਾ ਹੈਗਾ ਜੀ ਛੇ ਤਰੀਕ ਦਾ ਕੱਲ੍ਹ ਨੂੰ ਬਰਥਡੇ, ਹੈਪੀ ਬਰਥਡੇ ਦੀ ਅਸੀਂ ਤੁਹਾਨੂੰ ਪਹਿਲਾਂ ਹੀ ਵਿਸ਼ ਕਰਦੇ ਹਾਂ। ਸਾਰੇ ਜਣੇ ਭੈਣ ਨੂੰ ਹੈਪੀ ਬਰਥਡੇ ਦਾ ਵਿਸ਼ ਕਰੋ ਜੀ, ਪਰਮਾਤਮਾ ਤੰਦਰੁਸਤੀਆਂ ਬਖਸ਼ੇ ਤੁਹਾਨੂੰ। ਇਸ ਤੋਂ ਬਾਅਦ ਅਗਲਾ ਹੈਗਾ ਜੀ ਮਨਪ੍ਰੀਤ ਕੌਰ, thank you ਜੀ। ਅਗਲਾ ਹੈਗਾ ਜੀ ਕੁਲਵਿੰਦਰ ਕੌਰ ਗੁਰੂ ਹਰ ਰਾਇਸ ਤੋਂ। ਇਸ ਤੋਂ ਬਾਅਦ ਅਗਲਾ ਹੈਗਾ ਜੀ ਨਮ ਰਾਜ ਰਾਏ ਗੁਰਦੀਪ ਰਾਏ ਗੁਰਦੀਪ ਕੌਰ। ਇਹ ਦੀਦੀ ਕਹਿੰਦੇ ਅਸੀਂ ਤੁਹਾਡੇ ਸਾਰੇ ਪਰਿਵਾਰ ਦੀਆਂ ਵੀਡੀਓ ਦੇਖਦੇ ਹਾਂ ਜੀ, ਧੰਨਵਾਦ ਸਾਰਿਆਂ ਦਾ, thank you ਤੁਹਾਡਾ ਵੀਡੀਓ ਦੇਖਣ ਲਈ। ਅਗਲਾ ਨਾਮ ਹੈਗਾ ਜੀ ਹਰਜੀਤ ਕੌਰ ਰਾਏਕੋਟ ਤੋਂ। ਇਸ ਤੋਂ ਬਾਅਦ ਆਏਗਾ ਜੀ ਚਰਨਜੀਤ ਕੌਰ ਦਿੜਬਾ। ਇਸ ਤੋਂ ਬਾਅਦ ਅਗਲਾ ਨਾਮ ਆਏਗਾ ਜੀ ਬਲਜੀਤ ਕੌਰ ਹਰਨਾਮਪੁਰਾ, ਪਿੰਡ ਸਾਹਨੇਵਾਲ ਕੋਲ, thank you ਜੀ, ਧੰਨਵਾਦ ਤੁਹਾਡਾ। ਮੇਰਾ ਆ ਇੱਕ ਹੈਗਾ ਦੀਦੀ ਦਾ ਮੈਸੇਜ ਆਇਆ ਜੀ, ਮੇਰਾ ਨਾਮ ਬੋਲ ਦਿਓ, ਨੀਲੋਵਾਲ ਤੋਂ ਅੰਮ੍ਰਿਤ, thank you ਜੀ, ਧੰਨਵਾਦ। ਇਸ ਤੋਂ ਬਾਅਦ ਇੱਕ ਹੈਗੇ ਨੇ ਜੀ ਆਪਣੇ ਦੀਦੀ ਰਾਜਵੀਰ ਕੌਰ ਟਾਲੀਆਂ ਤੋਂ, ਇਹਨਾਂ ਦੇ ਸਿਸਟਰ ਨੇ ਜਸਵੀਰ ਕੌਰ ਫੌਜਨ ਜੀ। ਉਸ ਤੋਂ ਬਾਅਦ ਹੈਗੇ ਨੇ ਹਰਵਿੰਦਰ ਕੌਰ ਅਮਰੀਕਾ ਤੋਂ ਦੀਦੀ ਆਪਣੇ। ਤੇ ਕਈ ਭੈਣਾਂ ਮੈਨੂੰ ਕਮੈਂਟ ਕਰਦੀਆਂ ਨੇ ਵੀ ਤੁਸੀਂ ਸਾਡਾ ਨਾਮ ਨਹੀਂ ਬੋਲਿਆ, ਅਸੀਂ ਤੁਹਾਨੂੰ ਮੈਂ ਅੱਜ ਤੋਂ ਬਾਅਦ ਕਹਿੰਦੇ ਨਹੀਂ। ਪਤਾ ਕੀ ਹੈ ਦੀਦੀ, ਨਾ ਤਾਂ ਤੁਹਾਡੀ ਉੱਥੇ ਆਈਡੀ ਦੀ ਸਾਨੂੰ ਸਮਝ ਆਉਂਦੀ ਹੈ। ਪਲੀਜ਼ ਮੈਂ ਫਿਰ ਤੋਂ ਕਹਿੰਦੀ ਹਾਂ ਤੁਹਾਨੂੰ, ਤੁਸੀਂ ਵੀਡੀਓ ਦੇ ਥੱਲੇ, ਰਾਜਵਿੰਦਰ ਬਲੌਗ ਦੇ ਥੱਲੇ ਆਪਣਾ ਜਿਹੜਾ ਕਮੈਂਟ ਕਰਦੇ ਹੋ ਉਹਦੇ ਵਿੱਚ ਨਾਮ ਲਿਖ ਦਿਆ ਕਰੋ ਜੀ ਆਪਦਾ। ਮੈਨੂੰ ਕੋਈ ਇਹਦੇ ਵਿੱਚ ਪ੍ਰੋਬਲਮ ਨਹੀਂ ਹੈ ਨਾ ਨਾਮ ਬੋਲਣ ਦੀ। ਜਦੋਂ ਆਪਾਂ ਹੁਣ ਹਰ ਇੱਕ ਦਾ ਨਾਮ ਬੋਲਦੇ ਹਾਂ, ਤੁਹਾਡਾ ਇਕੱਲਿਆਂ ਦਾ ਨਾਮ ਕਿਉਂ ਛੱਡਾਂਗੇ? ਪਲੀਜ਼ ਬਸ ਮੇਰੀ ਇੰਨੀ ਕੁ ਰਿਕੁਐਸਟ ਮੰਨ ਲਓ ਵੀ ਤੁਸੀਂ ਨਾਮ ਆਪਣਾ ਨੀਚੇ ਕਮੈਂਟ 'ਤੇ ਲਿਖ ਦਿਆ ਕਰੋ, ਜ਼ਰੂਰ ਉਹਦੇ ਵਿੱਚ ਬੋਲਿਆ ਜਾਏਗਾ। ਤੁਹਾਡੇ ਸਾਹਮਣੇ ਮੈਂ ਵੀਡੀਓ 'ਚੋਂ ਸਾਰੇ ਕਮੈਂਟ ਚੈੱਕ ਕੇ ਬੋਲੇ ਨੇ ਜੀ, ਕਿਸੇ ਦਾ ਨਾਮ ਨਹੀਂ ਛੱਡਿਆ। ਜੇ ਕੋਈ ਹੈ ਨਾ ਪਿਛਲੀਆਂ, ਜਿਵੇਂ ਕੱਲ੍ਹ ਵਾਲੀ ਵੀਡੀਓ 'ਚੋਂ ਮੈਂ ਅੱਜ ਨਾਮ ਬੋਲੇ ਨੇ ਜੀ, ਅੱਜ ਵਾਲੀ ਵੀਡੀਓ 'ਚੋਂ ਕੱਲ੍ਹ ਨੂੰ ਬੋਲਾਂਗੀ। ਪਿਛਲੀਆਂ ਵੀਡੀਓ 'ਚ ਕੋਈ ਰਹਿ ਗਿਆ ਹੋਵੇ ਤਾਂ ਕਹਿ ਨਹੀਂ ਸਕਦੇ ਜੀ। ਆਰ ਕੇ ਬੁਟੀਕ ਦੇ ਤੁਸੀਂ ਆਪਣਾ ਨਾਮ ਕਮੈਂਟ ਨਾ ਕਰਿਓ, ਆਪਾਂ ਬਲੌਗ ਵਾਲੀ ਵੀਡੀਓ 'ਚ ਨਾਮ ਬਲੌਗ 'ਚ ਬੋਲਦੇ ਹਾਂ ਜੀ, ਬਲੌਗ ਵਾਲੀ ਵੀਡੀਓ ਥੱਲੇ ਕਰੋ।
ਚਲੋ ਜੀ, ਹੁਣ ਆਪਾਂ ਹਜੇ ਇੱਥੇ ਬਹੁਤ ਸੈਟਿੰਗ ਕਰਨ ਵਾਲੀ ਪਈ ਆ, ਉਹ ਕਰ ਲਈਏ, ਫਿਰ ਮਿਲਦੇ ਆ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਤੇ ਖਾਣਾ ਪੀਣਾ ਵੀ ਬਣਾਉਣਾ, ਨਹੀਂ ਪਤਾ ਕਦੋਂ ਹਨੇਰੀ ਆ ਜੀ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।